ਬਹੁਤ ਅਫਸੋਸ ਦੀ ਗੱਲ ਹੈ ਕਿ ਆਪਣੇ 75-80 ਸਾਲ ਦੀ ਆਜ਼ਾਦੀ ਤੋਂ ਬਾਅਦ ਵੀ ਅੱਜ ਵੀ ਆਪਾਂ ਇੱਕ ਬੇਸਿਕ ਚੀਜ਼ ਦੇ ਨਾਲ ਅੱਜ ਵੀ ਜੂਝ ਰਹੇ ਹਾਂ, ਉਹ ਹੈ ਕਿ ਆਪਾਂ ਡੈਮੋਕ੍ਰੇਸੀ ਨੂੰ ਵਾਕਈ ਇਹਦੀਆਂ ਜੜ੍ਹਾਂ ਜਿਹੜੀਆਂ ਵਾ ਉਹ ਲਾ ਸਕੀਏ। ਅੱਜ ਤੱਕ ਜੜ੍ਹਾਂ ਨਹੀਂ ਲੱਗ ਸਕੀਆਂ, ਕਿਉਂਕਿ ਆਪਾਂ ਵੇਖ ਹੀ ਰਿਹਾ ਵਾ ਕਿ ਇਸ ਵੇਲੇ ਸਰਪੰਚੀ ਦੀਆਂ ਚੋਣਾਂ ਦੇ ਵਿੱਚ ਇਸ ਵੇਲੇ ਕੀ ਹੋ ਰਿਹਾ। ਸਮੇਂ-ਸਮੇਂ ਤੇ ਆਪਾਂ ਕਹਿੰਦੇ ਰਹਿੰਦੇ ਹਾਂ ਜੀ ਵੀ ਜਿਹੜਾ ਚੋਣ ਪ੍ਰਕਿਰਿਆ ਵਾ ਉਹਦੇ ਸੁਧਾਰ ਹੋਣੇ ਚਾਹੀਦੇ ਆ, ਪਰ ਜਦੋਂ ਇੱਕ ਸੁਧਾਰ ਲੈ ਕੇ ਆਈਦਾ ਵਾ ਉਹ ਇੰਜ ਲੱਗ ਰਿਹਾ ਵਾ ਵੀ ਹਾਲਾਤ ਬਿਹਤਰ ਹੋਣ ਦੀ ਬਜਾਏ ਹੋਰ ਬੱਤਰ ਹੋ ਗਏ ਆ, ਕੋਈ ਨਾ ਕੋਈ ਹੋਰ ਪ੍ਰੋਬਲਮ ਜਿਹੜੀ ਆ ਉਹ ਖੜੀ ਹੋ ਜਾਂਦੀ ਆ। ਔਰ ਉਹਦਾ ਰਿਜ਼ਲਟ ਇਹ ਆ ਕਿ ਹੌਲੀ ਹੌਲੀ ਜਿਹੜਾ ਲੋਕਤੰਤਰ ਆ ਉਹਦੇ ਵਿੱਚ ਲੋਕਾਂ ਦਾ ਆਪਣੇ ਸਾਰਿਆਂ ਦਾ ਵਿਸ਼ਵਾਸ ਜਿਹੜਾ ਵਾ ਉਹ ਉੱਠਦਾ ਜਾ ਰਿਹਾ। ਵੇਖ ਲਓ, ਪੰਚਾਇਤੀ ਚੋਣਾਂ ਦੇ ਵਿੱਚ ਇੱਕ ਨਵੀਂ ਆਸ ਜਾਗੀ ਸੀ ਕਿ ਸ਼ਾਇਦ ਬਹੁਤ ਸਾਰੀਆਂ ਪੰਚਾਇਤਾਂ ਜਿਹੜੀਆਂ ਵਾ ਸਰਬਸੰਮਤੀ ਨਾਲ ਚੁਣੀਆਂ ਜਾਣਗੀਆਂ, ਜੇ ਪਾਰਟੀ ਚਿੰਨ੍ਹ ਦੇ ਉੱਤੇ ਚੋਣਾਂ ਨਹੀਂ ਲੜੀਆਂ ਜਾਣਗੀਆਂ ਤੇ ਵਾਕਈ ਜਿਹੜੇ ਸਹੀ ਬੰਦੇ ਉਹ ਅੱਗੇ ਆਉਣਗੇ ਔਰ ਕੋਈ ਧਾਂਦਲੇਬਾਜ਼ੀ ਨਹੀਂ ਹੋਊਗੀ। ਪਰ ਜੋ ਰਿਪੋਰਟਸ ਆ ਰਹੀਆਂ ਵਾ, ਸਰਕਾਰ ਚਾਹੁੰਦੀ ਆ ਵੀ ਉਹਨਾਂ ਦੇ ਬੰਦੇ ਹੀ ਹਰ ਥਾਵਾਂ ਤੇ ਸਰਬਸੰਮਤੀ ਨਾਲ ਚੁਣੇ ਜਾਣ ਔਰ ਉਹਦੀ ਹੀ ਕੋਸ਼ਿਸ਼ ਹੋ ਰਹੀ ਆ। ਔਰ ਕਈ ਥਾਵਾਂ ਤੇ ਇਹਦੇ ਕਰਕੇ ਝੜਪਾਂ ਵੀ ਹੋਈਆਂ, ਕਈ ਥਾਵਾਂ ਤੇ ਗੋਲੀ ਵੀ ਚੱਲੀ, ਕਈ ਥਾਵਾਂ ਤੇ ਖੂਨ ਖਰਾਬਾ ਹੋਇਆ। ਸਾਬਕਾ ਐਮਐਲਏ, ਹੁਣ ਵਾਲੇ ਐਮਐਲਏ ਜਿਹੜੇ ਨੇ ਗਾਲੀ ਗਲੋਚ ਕਰ ਰਹੇ ਆ, ਇਲਜ਼ਾਮਬਾਜ਼ੀ ਕਰ ਰਹੇ ਆ। ਔਰ ਸਭ ਤੋਂ ਮਾੜੀ ਗੱਲ ਨਿਲਾਮੀ ਹੋ ਰਹੀ ਹੈ। ਸਰਪੰਚੀ ਦੀ ਨਿਲਾਮੀ ਦਾ ਮਤਲਬ ਸਿੱਧਾ ਤੇ ਸਿੱਧਾ ਹੀ ਮਤਲਬ ਇਹ ਆ ਕਿ ਇਹਦਾ ਮਤਲਬ ਇਹ ਆ ਵੀ ਬੇਈਮਾਨੀ ਨਾਲ ਪੈਸਾ ਕਮਾਇਆ ਜਾਊ। ਜੇ ਤੁਸੀਂ 2 ਕਰੋੜ ਰੁਪਈਆ ਦੇ ਕੇ ਸਰਪੰਚੀ ਖਰੀਦ ਰਹੇ ਜੇ ਤੇ ਆਬਵੀਅਸਲੀ ਤੁਸੀਂ ਆਪਣਾ 2 ਕਰੋੜ ਤਾਂ ਪੂਰਾ ਕਰੋਗੇ ਹੀ ਔਰ ਅਗਲੀ ਸਰਪੰਚੀ ਲਈ ਫਿਰ ਤਿਆਰੀ ਕਰੋਗੇ, ਤੇ ਫਿਰ ਪਿੰਡ ਦੇ ਉੱਤੇ ਕੀ ਖਰਚ ਹੋਣਾ ਵਾ? ਇਹੋ ਹੀ ਹਾਲ ਹੁਣ ਤੱਕ ਹੁੰਦਾ ਰਿਹਾ ਤੇ ਹੁਣ ਜੇ ਹੁਣ ਨਿਲਾਮੀ ਹੋਣ ਲੱਗ ਪਈ ਸਰਪੰਚੀ ਦੀ ਤੇ ਇਹ ਤੇ ਹੋਰ ਸਿਚੁਏਸ਼ਨ ਇੰਨੀ ਖਰਾਬ ਹੋ ਜਾਊਗੀ ਵੀ ਅੱਗੇ ਆਪਾਂ ਗਲੀਆਂ ਨਾਲੀਆਂ ਦੀ ਗੱਲ ਕਰਦੇ ਹਾਂ ਤੇ ਫਿਰ ਤੇ ਮੇਰੇ ਖਿਆਲ ਐਵੇਂ ਚੂਹੇ ਦੀਆਂ ਰੁੱਡਾਂ ਦੀ ਗੱਲ ਕਰਿਆ ਕਰਾਂਗੇ ਵੀ ਕਿੰਨੀਆਂ ਕੁ ਹੋਰ ਨਵੀਆਂ ਪੈ ਗਈਆਂ ਤੇ ਕਿੰਨੀਆਂ ਕੁ ਅਸੀਂ ਖਤਮ ਕਰਤੀਆਂ। ਇਹ ਹਾਲ ਹੋ ਰਿਹਾ ਵਾ ਪੰਜਾਬ ਦਾ। ਬਹੁਤ ਅਫਸੋਸ ਦੀ ਗੱਲ ਆ ਔਰ ਆਸ ਨਹੀਂ ਸੀਗੀ ਇਸ ਪਾਰਟੀ ਤੋਂ। ਵੈਸੇ ਤੇ ਜੋ ਕਾਂਗਰਸ ਵੀ ਇਹੋ ਹੀ ਕਰਦੇ ਰਹੇ, ਅਕਾਲੀ ਵੀ ਇਹੋ ਹੀ ਕਰਦੇ ਰਹੇ, ਪਰ ਇਸ ਪਾਰਟੀ ਇਹ ਤੇ ਬਦਲਾਵ ਲਿਆਉਣ ਵਾਲੀ ਪਾਰਟੀ ਸੀਗੀ। ਪਰ ਇਹ ਥੋੜਾ ਸੀਗਾ ਕਿ ਤੁਸੀਂ ਬਦਲਾਵ ਦੇ ਨਾਂ ਤੇ ਆਪ ਹੀ ਬਦਲ ਜਾਓ, ਜੋ ਪੁਰਾਣੀਆਂ ਪਾਰਟੀਆਂ ਕਰਦੀਆਂ ਉਹੀ ਕਰਦੇ ਰਹੋ। ਮੇਰਾ ਆਪਣਾ ਮੰਨਣਾ ਵਾ ਕਿ ਜੋ ਹੋ ਰਿਹਾ ਵਾ, ਜਿਹੜੇ ਥੋੜੇ ਜਿਹੇ ਪਿੰਡ ਜਿਨ੍ਹਾਂ ਬਾਰੇ ਅਸੀਂ ਇੱਕ ਦਿਨ ਪ੍ਰੋਗਰਾਮ ਵੀ ਲੈ ਕੇ ਆਏ ਸਾਂ ਕਿ ਇਹਨਾਂ ਪਿੰਡਾਂ ਦੇ ਵਿੱਚ ਬਹੁਤ ਚੰਗਾ ਕੰਮ ਹੋਇਆ ਵਾ, ਕਈ ਥਾਵਾਂ ਤੇ ਸਰਬਸੰਮਤੀ ਨਾਲ ਚੁਣੇ ਗਏ ਸੀਗੇ, ਉਹੋ ਜਿਹੇ ਐਗਜ਼ਾਮਪਲ ਉਦਾਹਰਣ ਜਿਹੜੇ ਨੇ ਸਰਕਾਰ ਨੂੰ ਉਭਾਰਨੇ ਚਾਹੀਦੇ ਆ, ਦੱਸਣੇ ਚਾਹੀਦੇ, ਭਾਵੇਂ ਕਿਸੇ ਪਾਰਟੀ ਦਾ ਸਰਪੰਚ ਪੁਰਾਣਾ ਰਿਹਾ ਹੋਵੇ, ਕਿਉਂਕਿ ਜੋ ਹੋ ਰਿਹਾ ਵਾ ਇਹ ਬਹੁਤ ਮੰਦਭਾਗਾ ਵਾ। ਔਰ ਮੇਰਾ ਖਿਆਲ ਜਿਹੜਾ ਇਲੈਕਸ਼ਨ ਕਮਿਸ਼ਨ ਦਾ ਸਿਸਟਮ ਆ ਕਿ ਇੱਕ ਨੈਸ਼ਨਲ ਵਿਧਾਨ ਸਭਾ ਤੇ ਲੋਕ ਸਭਾ ਦੀਆਂ ਚੋਣਾਂ ਜਿਹੜੀਆਂ ਉਹ ਤੇ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਕਰਾਉਂਦਾ, ਲੇਕਿਨ ਜਿਹੜੀਆਂ ਪੰਚਾਇਤੀ ਚੋਣਾਂ ਔਰ ਮਿਊਨਿਸਪੈਲਿਟੀ ਦੀਆਂ ਚੋਣਾਂ ਜਿਹੜੀਆਂ ਵਾ ਇਹ ਸਟੇਟ ਇਲੈਕਸ਼ਨ ਕਮਿਸ਼ਨ ਕਰਾਉਂਦਾ। ਔਰ ਸਟੇਟ ਇਲੈਕਸ਼ਨ ਕਮਿਸ਼ਨ ਦਾ ਉਹੋ ਜਿਹਾ ਸਿਸਟਮ ਨਹੀਂਗਾ ਨਿਯੁਕਤੀ ਦਾ ਜਿਹੋ ਜਿਹਾ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦਾ ਵਾ। ਹਾਲਾਂਕਿ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦਾ ਵੀ ਨਿਯੁਕਤੀ ਦਾ ਤੇ ਹਟਾਉਣ ਦਾ ਇਲੈਕਸ਼ਨ ਕਮਿਸ਼ਨ ਦਾ ਸਿਸਟਮ ਚੰਗਾ ਨਹੀਂ, ਉਹਦੇ ਸੁਧਾਰ ਲਿਆਉਣ ਦੀ ਲੋੜ ਹੈ ਤਾਂ ਕਿ ਸਿਰਫ ਸਰਕਾਰੀ ਬੰਦੇ ਉੱਥੇ ਨਾ ਹੋਣ, ਚੰਗੇ ਬੰਦੇ ਆਉਣ ਉੱਥੇ।
ਲੇਕਿਨ ਸਟੇਟਾਂ ਦੇ ਵਿੱਚ ਤੇ ਉਹਨਾਂ ਨੂੰ ਲਾਇਆ ਜਾਂਦਾ, ਉਹਨਾਂ ਨੂੰ ਅਪਾਇੰਟ ਕੀਤਾ ਜਾਂਦਾ। ਸਰਕਾਰ ਆਬਵੀਅਸਲੀ ਜਿਹੜਾ ਬੰਦਾ ਸਰਕਾਰ ਅਪਾਇੰਟ ਕਰਦੀ ਆ ਤੇ ਉਹ ਸਰਕਾਰ ਦੇ ਦੇਣਦਾਰ ਤੇ ਹੁੰਦੇ ਹੀ ਆ। ਸੋ ਇਸ ਕਰਕੇ ਮੇਰਾ ਖਿਆਲ ਆ ਕਿ ਇਹ ਸਟੇਟ ਇਲੈਕਸ਼ਨ ਕਮਿਸ਼ਨ ਦੀ ਬਜਾਏ ਪੰਚਾਇਤੀ ਚੋਣਾਂ, ਮਿਊਨਿਸਪੈਲਿਟੀ ਦੀਆਂ ਚੋਣਾਂ ਵੀ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੇ ਅਧੀਨ ਹੀ ਹੋਣੀਆਂ ਚਾਹੀਦੀਆਂ ਵਾ, ਤਾਂ ਕਿ ਇਹਦੇ 'ਚ ਜਿਹੋ ਜਿਹੀ ਧਾਂਦਲੇਬਾਜ਼ੀ ਸਾਹਮਣੇ ਆਈ ਆ, ਇਹ ਨਾ ਹੋਵੇ। ਔਰ ਜਿੱਥੇ ਜਿੱਥੇ ਆ ਨਿਲਾਮੀ ਹੋਈ ਆ 50 ਲੱਖ ਦੀ, 60 ਲੱਖ ਦੀ ਜਾਂ 2 ਕਰੋੜ ਦੀ ਸਰਪੰਚੀ ਦੀ, ਵਾਕਈ ਉਹਨਾਂ ਲੋਕਾਂ ਨੂੰ ਭ੍ਰਿਸ਼ਟਾਚਾਰ ਦੇ ਚਾਰਜ ਥੱਲੇ ਅੰਦਰ ਦੇ ਕੇ ਉਹਨਾਂ ਨੂੰ ਮੇਰੇ ਖਿਆਲ ਉਹਨਾਂ ਦੀ ਨੋਮੀਨੇਸ਼ਨ ਕੈਂਸਲ ਕਰਨੀ ਚਾਹੀਦੀ ਹੈ, ਜੇ ਸਾਬਤ ਹੋ ਜਾਏ ਕਿ ਵਾਕਈ ਉਹਨਾਂ ਨੇ ਔਰ ਉਹਨਾਂ ਦੇ ਉੱਤੇ ਵਾਕਈ ਉਹਨਾਂ ਨੂੰ ਕਹਿਣਾ ਚਾਹੀਦਾ ਵੀ ਸਮਝਾਓ ਵੀ ਇਹ ਪੈਸਾ ਤੁਹਾਡੇ ਕੋਲ ਕਿੱਥੋਂ ਆਇਆ। ਜੇ ਇਹੋ ਜਿਹੀ ਧਾਂਦਲੇਬਾਜ਼ੀ ਨੂੰ ਅਸੀਂ ਚੱਲਣ ਦਿੱਤਾ, ਅਲਾਉ ਕਰਤਾ, ਮਾਫ ਕਰਤਾ ਜੇ ਜਾਂ ਨਜ਼ਰਅੰਦਾਜ਼ ਕਰਤਾ, ਤੇ ਮੇਰਾ ਖਿਆਲ ਹੈ ਡੈਮੋਕ੍ਰੇਸੀ ਅੱਗੇ ਹੀ ਡੈਮੋਕ੍ਰੇਸੀ ਦਾ ਘਾਣ ਹੋ ਗਿਆ। ਅੱਗੇ ਇਸ ਤੋਂ ਬਾਅਦ ਫਿਰ ਡੈਮੋਕ੍ਰੇਸੀ ਦਾ ਖਾਤਮਾ ਹੀ ਹੋਵੇਗਾ।